ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਬਾਪੂ ਯਾਰ, ਮਹਿੰਗਾਈ ਦਾ ਕੀ ਹਿਸਾਬ ਆ ਵੀ ਸਾਡੇ ਵੇਲੇ ਮਹਿੰਗਾਈ ਜ਼ਿਆਦੇ ਆ ਕਿ ਤੁਹਾਡੇ ਵੇਲੇ ਜ਼ਿਆਦੇ ਸੀ? ਅੱਗੇ ਨਾਲੋਂ ਘਟੀ ਆ ਕਿ ਵਧੀ ਆ ਮਹਿੰਗਾਈ?
ਯਾਰ ਪੁੱਤ, ਮੈਨੂੰ ਇੰਨਾ ਤਾਂ ਪਤਾ ਨਹੀਂ ਵੀ ਮਹਿੰਗਾਈ ਆ ਜਿਹੜੀ ਇੰਨੀ ਕਿ ਜਿੰਨੀ ਕਿ ਮੈਂ ਵੇਖੀ ਹੈ ਉਨੀ ਕਿ ਮੈਂ ਤੈਨੂੰ ਦੱਸ ਦਿੰਦਾ। ਬਾਬਿਆਂ ਵਾਲੀ ਮਹਿੰਗਾਈ ਹੈ ਜਿਹੜੀ, ਉਹ ਤਾਂ ਨਹੀਂ ਮੈਂ ਦੱਸ ਸਕਦਾ, ਸਾਡੇ ਆਪਦੇ ਟਾਈਮ ਦੀ ਦੱਸ ਸਕਦਾ।
ਅੱਛਾ ਜੀ।
ਵੀ ਪਹਿਲਾਂ ਨਾ ਗਰਵਾਸ ਕੇ ਜੀਤ ਕੋਲੇ ਟਰੈਕਟਰ ਹੁੰਦਾ ਸੀ ਐਂਟਰ, ਉਹ ਵਾਹਣ ਵੂਹਣ ਵਾਹੁੰਦਾ ਹੁੰਦਾ ਸੀਗਾ, ਉਦੋਂ ਪੱਚੀ ਕੁ ਰੁਪਈਏ ਕਿੱਲੇ ਦੀ ਵਾਹੀ ਹੁੰਦੀ ਸੀ।
ਠੀਕ ਹੈ ਜੀ। ਅੱਛਾ।
ਤੇ ਜਦੋਂ ਮੈਂ ਟਰੈਕਟਰ ਲਿਆ ਉਹ ਤੋਂ ਦੋ ਕੁ ਸਾਲ ਮਗਰੋਂ, ਉਦੋਂ ਵੀ ਪੱਚੀ ਰੁਪਈਏ ਕਿੱਲੇ ਦੀ ਹੁੰਦੇ ਸੀ ਤੇ ਪੱਚੀਆਂ ਰੁਪਈਆਂ ਦੀ ਬੋਤਲ ਆਉਂਦੀ ਸੀ ਸ਼ਰਾਬ ਦੀ।
ਹਾਂ। ਅੱਛਾ ਜੀ। ਅੱਛਾ ਜੀ।
ਉਦੋਂ ਮਗਰੋਂ ਫਿਰ ਵਾਧਿਆਂ ਵਾਧਿਆਂ ਨੂੰ ਪੈਂਤੀ ਰੁਪਈਏ ਬੋਤਲ ਹੋ ਗਈ ਤੇ ਪੈਂਤੀ ਰੁਪਈਏ ਕਿੱਲੇ ਦੀ ਬੁਹਾਈ ਹੋ ਗਈ।
ਅੱਛਾ ਜੀ।
ਇਹ ਮੈਂ ਵਾਹੁੰਦਾ ਰਿਹਾ, ਮੇਰੇ ਆਪ ਦੀ ਗੱਲ ਆ।
ਅੱਛਾ ਜੀ।
ਤੇ ਇਹ ਇਹ ਫਿਰ ਪੈਂਤੀ ਰੁਪਈਏ ਕਿੱਲੇ 'ਚ ਮੈਂ ਵਾਹੁੰਦਾ ਰਿਹਾ।
ਹਾਂ।
ਤੇ ਦਾਣੇ ਉਦੋਂ ਇੰਨੇ ਕੁ ਹੁੰਦੇ ਸੀ ਵੀ ਜਿੰਨੇ ਹੁਣ ਆਪਣੀ ਮੰਡੀ 'ਚ ਹੁੰਦੇ ਆ ਪਿੰਡ ਵਾਲੀ 'ਚ, ਜੈਤੋ ਮੰਡੀ 'ਚ ਦਾਣੇ ਮੈਂ ਇੰਨੇ ਕੁ ਵੇਂਹਦਾ ਰਿਹਾ ਵੀ ਉਦੋਂ ਇੰਨੇ ਕੁ ਹੁੰਦੇ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਪਿੰਡ ਆਪਣੇ ਰਾਜੇ ਰਾਮ ਕੇ ਆੜਤ ਹੁੰਦੀ ਸੀ ਨੱਥੂ ਸੁਰਤੇ ਕੇ, ਇਹਨਾਂ ਦੇ ਨਿਆਮੀ ਵਾਲਾ, ਦਾਨੇ ਵਾਲਾ, ਇੱਧਰ ਨੂੰ ਕੀ ਉਦੋਂ ਦਸ ਪੰਦਰਾਂ ਪਿੰਡ ਇਹਨਾਂ ਦੇ ਆਉਂਦੇ, ਉਦੋਂ ਚੋਟੀ ਤੇ ਚੜ੍ਹਾਈ ਸੀ ਇਹਨਾਂ ਦੀ।
ਅੱਛਾ ਜੀ। ਅੱਛਾ ਜੀ।
ਤੇ ਸਾਰੀ ਮੰਡੀ ਦੇ ਵਿੱਚ ਦਾਣੇ ਇੰਨੇ ਨਹੀਂ ਹੁੰਦੇ ਸੀਗੇ ਇੰਨੇ ਪਿੰਡਾਂ ਦੇ ਜਿੰਨੇ ਆਪਣੀ ਪਿੰਡ ਵਾਲੀ ਮੰਡੀ 'ਚ ਹੁੰਦੇ ਆ।
ਠੀਕ ਹੈ ਜੀ।
ਪਿੰਡ ਜੈਤੋ ਨੂੰ ਜਦੋਂ ਅਸੀਂ ਜਾਂਦੇ ਤੇ ਆਉਂਦੇ ਤੇ ਸਾਨੂੰ ਜਾਂਦਾ ਆਉਂਦਾ ਬੰਦਾ ਸਭ ਕੁ ਯਾਦ ਹੁੰਦਾ ਸੀ, ਫਲਾਣਾ ਬੰਦਾ ਮੈਨੂੰ ਇੱਥੇ ਮਿਲਿਆ, ਇੱਥੇ ਮਿਲਿਆ।
ਹਾਂਜੀ। ਅੱਛਾ ਜੀ।
ਹੁਣ ਤਾਂ ਯਾਰ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕਿੱਥੇ ਮਿਲਿਆ ਕਿੱਥੇ ਨਹੀਂ। ਉਹਦੇ ਨੂੰ ਦੁਨੀਆ ਹੀ ਇੰਨੀ ਵੱਧ ਗਈ ਤੇ ਇੰਨਾ ਸਾਡਾ ਆਉਣਾ ਜਾਣਾ ਵੱਧ ਗਿਆ।
ਅੱਛਾ ਜੀ।
ਤੇ ਕਿਹੜਾ ਨਾ ਮੈਂ ਮੈਂ ਵੀ ਕਣਕ ਢੋਵਾਂ ਤੇ ਦੀਪ ਸੋਹਣੇ ਕਾ, ਉਹਦੇ ਕੋਲੇ ਆਸ਼ਾ ਟਰੈਕਟਰ ਹੁੰਦਾ ਸੀਗਾ, ਉਹ ਕਿਰਾਇਆ ਕਰੂਆ ਘੱਟ ਵਾਹੁੰਦੇ ਸੀਗੇ, ਡੰਗ ਜਿਹਾ ਲੈਂਦਾ ਸੀਗਾ ਉਹਨਾਂ ਦਾ, ਤੇ ਮੈਂ ਕਿਰਾਇਆ ਵਾਹੁੰਦਾ ਸੀ।
ਹਾਂਜੀ। ਅੱਛਾ ਜੀ। ਹਾਂਜੀ।
ਮੈਂ ਤਾਂ ਨੇਤੀ ਮੰਡੀ ਜਾਣਾ ਹੁੰਦਾ ਸੀਗਾ ਟਰੈਕਟਰ ਲੈ ਕੇ।
ਹਾਂ।
ਅਸੀਂ ਉੱਥੇ ਇਕੱਠੇ ਹੋ ਗਏ, ਉਹ ਨਾ ਮਾਤੜਾ ਨਾ ਉਹਨਾਂ ਮੈਨੂੰ, ਤੇ ਉਹ ਉਹ ਗਾਲਾਂ ਗੁਲਾਂ ਵੀ ਕੱਢ ਲੈਂਦਾ ਸੀਗਾ ਉਹ ਤੇ ਬਾਵਾ ਮੱਲੇ ਕਾ।
ਅੱਛਾ ਜੀ। ਹਾਂਜੀ।
ਤੇ ਉਹ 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 ਆਂਦਾ ਸੀ ਮਾਤੜਾ ਦੇ ਤੇ ਮੇਰਾ ਵੀ ਜੀ ਕਰੇ ਮੈਨੂੰ ਨਾ ਬੇਬੇ ਤੋਂ ਜ਼ਰੂਰ ਹੁੰਦੀ ਪੈਸੇ ਜਿਹੜੇ ਨਾਲ ਹੱਥ ਨੇ ਜੇਬ ਧਾਰਨੀ ਹੁੰਦੀ, ਮੈਂ ਦੋ ਰੁਪਈਏ ਚਾਹ ਤੇ ਲਾਉਂਦਾ ਨਹੀਂ ਸੀ।
ਠੀਕ ਹੈ ਜੀ।
ਉਹ ਆਖੇ ਤੂੰ ਕਿਰਸ ਕਰਦਾ, ਆ ਜਾ ਪੈਸੇ ਮੈਂ ਦੇ ਦੂੰ।
ਹਾਂ।
ਉਦੋਂ ਨਾ ਡੂਢ ਰੁਪਈਏ ਦਾ ਸਮੋਸਾ ਤੇ ਦੋ ਰੁਪਈਆਂ ਦਾ ਚਾਹ ਦਾ ਕੱਪ ਹੁੰਦਾ ਸੀ, ਪੰਜ ਰੁਪਈਏ ਦਾ ਲੇੜ ਲੈ ਮਾਤੜਾ, ਆ ਜਾ ਪੈਸੇ ਮੈਂ ਦੇ ਦੂੰ।
ਹਾਂ। ਹਾਂ। ਹਾਂ।
ਉਹ ਉਹ ਉਹਨਾਂ ਕਰਕੇ ਐਂ ਤੇ ਸੌ ਕੁ ਰੁਪਈਆ ਉਦੋਂ ਮਸਲਾ ਗੇੜੇ ਦਾ ਹੁੰਦਾ ਸੀਗਾ ਜੈਤੋ ਦਾ।
ਅੱਛਾ ਜੀ।
ਤੇ ਕਿਰਾਇਆ ਉਦੋਂ ਵਾਹੁੰਦੇ ਹੁੰਦੇ ਸੀਗੇ ਇੰਨਾ ਕਿ ਸੱਤ ਹਜ਼ਾਰ ਰੁਪਈਆ ਪੱਚੀ ਗ੍ਰਾਮ ਦੀ ਕਿਸ਼ਤ ਹੁੰਦੀ, ਛਿਆਸੀ 'ਚ ਕਢਾਇਆ ਕਢਾਇਆ ਸੀਗਾ ਸੱਤਰ ਹਜ਼ਾਰ ਦਾ, ਤੇ ਉਹਦੀ ਸੱਤ ਕੁ ਹਜ਼ਾਰ ਕਿਸ਼ਤ ਹੁੰਦੀ।
ਅੱਛਾ ਜੀ।
ਰਾਜਾ ਰਾਮ ਦਾ ਹਾਲਾ ਪੁੱਤ ਇੰਨੇ ਬਣ ਗਏ ਤੇਰੇ, ਉਹਦੇ ਉਹ ਰਾਜੇ ਕੋਲੇ ਕਟਾਰੀ ਉੱਥੇ ਕਿਰਾਇਆ ਪਾਉਣਾ ਸੌ ਰੁਪਈਆ ਡੂਢ ਸੌ ਗੇੜੇ ਦਾ ਹੁੰਦਾ ਸੀ।
ਹਾਂਜੀ।
ਰਾਤ ਨੂੰ ਤਿੰਨ ਸੌ ਰੁਪਈਆ ਬਣਾ ਲੈਣਾ, ਦੋ ਤਿੰਨ ਚਾਰ ਸੌ ਦਿਨੇ ਬਣਾ ਲੈਣਾ, ਪੈਰ ਭੁੰਜੇ ਨਹੀਂ ਲੱਗਦਾ ਸੀਗਾ ਯਾਰ।
ਹਾਂ।
ਸੱਤ ਹਜ਼ਾਰ ਕਿਸ਼ਤ ਬਣਾ ਲਈ, ਆਪਦਾ ਕੰਮ ਮੁਫਤ ਕਰ ਲਿਆ, ਤੇ ਪੈਰ ਭੁੰਜੇ ਨਹੀਂ ਲੱਗਦਾ ਸੀਗਾ।
ਅੱਛਾ ਜੀ।
ਉਦੋਂ ਦੇ ਕੋਟ ਦਾ ਗੇੜਾ ਲਾਉਣਾ ਤੇ ਸਾਢੇ ਤਿੰਨ ਸੌ ਤਿੰਨ ਸੌ ਦਾ ਪਿਆਰੇ ਕਾਲੀ ਵਰਗੇ ਹੁੰਦੇ ਸੀ, ਜੰਗ ਵਰਗੇ ਲੱਕੜਾਂ ਦਾ।
ਹਾਂਜੀ।
ਐਂ ਆਉਣਾ ਵੀ ਸਾਢੇ ਤਿੰਨ ਸੌ ਦਾ ਕੋਟ ਦਾ ਗੇੜਾ ਲਾ ਕੇ ਆਏ ਯਾਰ ਉਹਦੇ ਤੇ ਪਰੇ ਗੱਲਾਂ।
ਹਾਂ।
ਇੰਨੀ ਕੁ ਮਹਿੰਗਾਈ ਤਾਂ ਮੈਂ ਵੇਖੀ ਐ, ਤੇ ਐਦੂ ਬਾਹਲੀ ਨਹੀਂ ਇਹ।
ਅੱਛਾ ਜੀ।
ਉਦੋਂ ਤੇ ਇਹਨੇ ਨਾ ਉਦੋਂ ਮਨ ਖੁਸ਼ ਹੁੰਦਾ ਸੀਗਾ। ਹੁਣ ਯਾਰ ਨਾ ਪੈਸੇ ਬਥੇਰੇ ਵੱਟ ਲੈਂਦੇ ਆ ਤੇ ਦਾਣੇ ਬਥੇਰੇ ਵੇਚ ਲੈਂਦੇ ਆ।
ਹਾਂਜੀ। ਹਾਂਜੀ।
ਕਿਹੜਾ ਨਾ ਮੈਂ ਤੇ ਬਾਪੂ ਬਿਆਸੀ ਦੀ ਗੱਲ ਆ ਇਹ,
ਅੱਛਾ ਜੀ।
ਖੇਤੋਂ ਨਾ ਲਾਂਗੇ ਦਾ ਗੱਡਾ ਭਰੀ ਆਈ ਗਏ ਤੇ ਮੈਨੂੰ ਬਾਪੂ ਨੇ ਗੱਡਾ ਲੱਦਣ ਸਿਖਾਇਆ ਉਦੋਂ।
ਅੱਛਾ ਜੀ। ਹਾਂ।
ਅਸੀਂ ਨਾ ਸਕੂਲ ਦੇ ਬਾੜ 'ਚ ਆ ਗਏ ਤੇ ਉਧਰੋਂ ਤਾਇਆ ਸੋਹਣਾ ਘੋਟਾ ਬੱਸ ਤੋਂ ਰੋਡ ਤੋਂ ਉਤਰਿਆ ਤੇ ਹੱਥ ਨੂੰ ਪੈਗ ਪੂਗ ਲਾਉਂਦਾ ਸੀ ਮੇਰੇ ਕੋਲ, ਐਂ ਕਰਦਾ ਆਵੇ ਤੇ ਉੱਥੇ ਮਿਲਿਆ, ਮੈਂ ਪੱਟ ਤੇ ਬੈਠਾ ਗੱਡੇ ਦੇ ਦੇ ਤੇ ਵੱਧ ਹੈਕੀ ਆਵਾਂ ਤੇ ਬਾਪੂ ਨਾਲ ਤੁਰਿਆ ਆਵੇ।
ਅੱਛਾ ਜੀ। ਹਾਂ। ਹਾਂ। ਅੱਛਾ ਜੀ।
ਉਹ ਆਂਦਾ, ਹਾਂ ਭਰਾ ਸਿਆਂ, ਇਸ ਵੇਲੇ ਦੀ ਆਉਂਦੇ ਆ ਕਿ ਹਾਂ ਭਰਾ ਸਿਆਂ, ਕਿੰਨੀ ਕੁ ਹੋ ਜੂ ਕਣਕ? ਕਿ ਬਾਪੂ ਦਾ ਚਾਰ ਸੌ ਮਣ ਹੋ ਜੂ। ਕੱਲੇ ਦੀ ਕਿ ਦੋਹਾਂ ਦੀ?
ਹਾਂ।
ਕਹਿੰਦੀ ਬਾਪੂ ਦਾ ਕੱਲੇ ਦੀ ਅੱਡੋ ਅੱਡੀ ਸੀ। ਬਹੁਤ ਬਹੁਤ ਆ ਫਿਰ ਤਾਂ ਚਾਰ ਸੌ ਕਣਕ ਨਾ ਚਾਰ ਸੌ ਮਣ ਸਾਨੂੰ ਐਂ ਲੱਗੀ ਵੀ ਬਹੁਤ ਕਣਕ ਆ ਯਾਰ, ਸਾਡੇ ਚਾਰ ਸੌ ਹੁਣ ਹਜ਼ਾਰਾਂ ਪੰਦਰਾਂ ਸੌ ਮਣ ਵੇਚ ਲਈ।
ਹਾਂ। ਹਾਂ।
ਤੇ ਯਾਰ ਨਾ ਇਹ ਸਮੇਂ ਦੀ ਗੱਲ ਆ, ਉਹ ਹੁਣ ਉਹ ਓਨੇ ਪੈਸੇ ਤੇ ਉਨਾ ਖੁਸ਼ੀ ਆਉਂਦੀ ਆ ਯਾਰ।
ਹਾਂ।
ਤੂੜੀ ਆ ਜਿਹੜੀ ਪੰਡਾਂ ਨਾਲ ਢੋਣੀ, ਪੱਚੀ ਪੰਡਾਂ ਗੱਡੇ 'ਚ ਬੰਨੀਆਂ ਬਣਾਈਆਂ ਰੱਖ ਲਈਆਂ, ਕਿੰਨਾ ਅਸੀਂ ਦੋੜੇ ਬਣਾਏ ਪਹਿਲਾਂ ਬਾਪੂ ਹੋਰੀ ਤਾਂ ਢੋਂਦੇ, ਅਸੀਂ ਉਹ ਵੀ ਵੇਖਿਆ।
ਅੱਛਾ ਜੀ।
ਗੱਡੇ ਨੂੰ ਪੱਟੀਆਂ ਲਾਈਆਂ ਹੁੰਦੀਆਂ ਤੇ ਤੇਰਾਂ ਪੰਡਾਂ ਹੁੰਦੀਆਂ ਸੀਗੀਆਂ ਵੀ ਪਾ ਲਈਆਂ, ਦੋ ਕੁੱਤੇ ਰੱਖ ਲਈਆਂ, ਗਿਆਰਾਂ ਕੁ ਵਿੱਚ ਪੈ ਗਈਆਂ ਤੇ ਉੱਥੇ ਖੋਲ੍ਹ ਲਈਆਂ ਤੇ ਇੱਥੇ ਖੋਲ੍ਹ ਲਈਆਂ, ਇੱਥੇ ਲਾ ਕੇ, ਤੇ ਜਦੋਂ ਪੱਚੀ ਪੰਡਾਂ ਬੱਝੀਆਂ ਬੱਝੀਆਂ ਰੱਖਣ ਲੱਗ ਪਏ ਨਾ ਤੇ ਚਾਰ ਗੇੜੇ ਲਾ ਸੌ ਪੰਡ ਯਾਰ ਲੈ ਆਂਦੀ।
ਹਾਂ। ਠੀਕ ਹੈ। ਹਾਂ।
ਉਹ ਉਦੋਂ ਵੀ ਉਦੋਂ ਖੁਸ਼ੀ ਤੇ ਪਰ ਹੁਣ ਜਿਹੜੀ ਖੁਸ਼ੀ ਆ ਯਾਰ, ਮੈਨੂੰ ਲੱਗਦਾ ਕਿਸੇ ਤਰੀਕੇ ਨਾਲ ਵੀ ਉਨੀ ਨਹੀਂ ਆਉਂਦੀ ਗੀ ਜਿੰਨੀ ਉਦੋਂ ਆਉਂਦੀ ਸੀਗੀ।
ਹਾਂ। ਅੱਛਾ ਜੀ।
ਉਦੋਂ ਦਿਮਾਗ ਇਹਨਾਂ ਦੇ ਤੜਕੇ ਖੇਤ ਉੱਠ ਕੇ ਸਮਾਨ ਲੈ ਕੇ ਹੱਥ ਨੇ ਆਉਣਾ, ਨਾ ਤਾਂ ਕੋਈ ਆਵਾਜ਼ ਮਾਰਦਾ ਸੀ, ਨਾ ਕੋਈ ਫੋਨ ਕਰਦਾ ਸੀ, ਨਾ ਦਿਮਾਗ ਕਿਤੇ ਜਾਂਦਾ ਸੀ।
ਹਾਂ। ਅੱਛਾ ਜੀ। ਹਾਂ। ਹਾਂ।
ਬਸ ਕੱਲਾ ਖੇਤ ਦੇ ਨੂੰ ਟੱਕ ਮਾਰ ਲਏ, ਐਂ ਕਰ ਲਏ, ਵਣ ਥੱਲੇ ਬਾਬੇ ਕੇਹਰ ਵਾਲੀ ਵਣ ਥੱਲੇ ਨਾ, ਬਾਬੇ ਕੇਹਰ ਵਾਲਾ ਵਣ ਜਿਹੜਾ ਆਪਾਂ ਦੋ ਤਿੰਨ ਸਾਲ ਰੱਖਿਆ, ਆਪਣੀ ਮਿਹਰ ਜੇ ਕੀਤੀ ਤਾਂ ਬਾਬੇ ਕੇਹਰ ਨੇ ਕੀਤੀ ਹੈ ਜ਼ਿਆਦੇ।
ਅੱਛਾ ਜੀ। ਠੀਕ ਹੈ।
ਤੇ ਉੱਥੇ ਆਦੇ ਨੂੰ ਦੁਪਹਿਰੇ ਚਾਦਰ ਸਿੱਟ ਕੇ ਪੈ ਜਾਣਾ, ਮੰਜਾ ਡਾਹ ਲੈਣਾ ਤੇ ਉਹ ਯਾਰ ਆਨੰਦ ਜਿਹੜਾ ਉਹ ਉਹ ਨਹੀਂ ਆਉਂਦਾ ਗਾ। ਪੈਸੇ ਹੁਣ ਬਥੇਰੇ ਵੱਟ ਲੈਂਦੇ ਤੇ ਨਾ ਕੋਈ ਪੱਲੇ ਆ ਕੁਛ, ਤੇ ਉਹ ਜਿਹਾ ਆਨੰਦ ਆ ਜਿਹੜਾ ਉਹ ਨਹੀਂ ਆਉਂਦਾ ਗਾ।
ਹਾਂ।
ਉਹ ਆਨੰਦ ਸੀਗਾ ਜਿਹੜਾ ਉਹ ਉਦੋਂ ਹੀ ਸੀਗਾ। ਹੁਣ ਜਿਹੜੀ ਮਹਿੰਗਾਈ ਹੈ ਇੰਨੀ ਕੁ ਹੋ ਗਈ ਵੀ ਹੁਣ ਆ ਜਿਹੜੀ ਮੈਨੂੰ ਲੱਗਦਾ ਤੇ ਹਵਾਈ ਨਾਲੋਂ ਵੀ ਬੋਤਲ ਵੀ ਟੱਪ ਗਈ ਤੇ ਹਵਾਈ ਵੀ ਟੱਪ ਗਈ।
ਹਾਂ।
ਹੁਣ ਜਿਹੜਾ ਯਾਰ ਹੱਥ ਪੱਲੇ ਕੁਛ ਨਹੀਂ, ਇਕੱਲਾ ਤੇ ਇਕੱਲਾ ਖਰਚਾ ਹੀ ਆ, ਪੈਸੇ ਵੀ ਵੱਟ ਲੈਂਦੇ ਤੇ ਲੱਗੀ ਵੀ ਐ ਜਾਂਦੇ ਵੀ ਜਿੰਨਾ ਨਾ ਲੱਗਦਿਆਂ ਦਾ ਪਤਾ ਤੇ ਨਾ ਆਉਂਦਿਆਂ ਦਾ ਪਤਾ।
ਹਾਂ। ਹਾਂ।
ਆਹ ਮਹਿੰਗਾਈ ਆ, ਮੈਂ ਤਾਂ ਇਹ ਵੇਖੀ ਆ। ਉਹ ਜ਼ਿੰਦਗੀ 'ਚ ਇਕੱਲੇ ਮੈਂ ਆਵਾਂ ਵੀ ਇਕੱਲੇ ਫਲੇ ਨਹੀਂ ਹੱਕੇ ਮੈਂ,
ਠੀਕ ਹੈ। ਅੱਛਾ ਜੀ।
ਫਲਾ ਨਹੀਂ ਮੈਂ ਹੱਕਿਆ ਗਾ। ਉਹ ਮੈਂ ਵੇਖਿਆ ਚਾਚੇ ਨੇ ਫਲਾ ਬਹੁਤ ਹੱਕਿਆ।
ਅੱਛਾ ਜੀ।
ਉਹ ਉਹ ਚਾਚੇ ਦਾ ਵੀ, ਚਾਚੇ ਦਾ ਸਰੀਰ ਵੀ ਇੰਨਾ ਕਰਿਆ, ਚਾਚੇ ਦਾ ਸੱਤਰ ਕਿਲੋ ਭਾਰ ਰਿਹਾ ਵੱਧ ਤੋਂ ਵੱਧ, ਸੱਤਰ ਪਝੱਤਰੋਂ ਫਲਾ ਹੱਕਣਾ ਤੇ ਜਦਾਈ ਨਾਲ ਕੰਮ ਕਰਨਾ ਚਾਚਾ ਤੈਨੂੰ ਬਹੁਤ ਕਰਦਾ ਸੀਗਾ।
ਅੱਛਾ ਜੀ। ਹਾਂ। ਅੱਛਾ ਜੀ।
ਉਹ ਮੁੜ ਕੇ ਮੁੱਢ ਬਣ ਜਾਂਦਾ ਕਿ ਯਾਰ ਕਿ ਮੁੜ ਕੇ ਚਾਚੇ ਵਾਲੀ ਗੱਲ ਮੈਂ ਬਣ ਗਿਆ ਮੈਂ ਤੇ ਉਹ ਨਹੀਂ ਮੈਂ ਹੱਕਿਆ ਗਾ।
ਹਾਂ।
ਤੇ ਹੋਰ ਹੱਥੀਂ ਬਿਜਾਈ ਕਰਨੀ, ਸਰ੍ਹੋਂ ਬੀਜਣੀ, ਬਾਜਰਾ ਬੀਜਣਾ, ਗੱਡਾ ਲੱਦਣਾ, ਇਹ ਕਰਨਾ।
ਹਾਂਜੀ। ਹਾਂ। ਹਾਂ।
ਕਣਕ ਮੈਥੋਂ ਘੱਟ ਵੱਢੀ ਦੀ ਸੀਗੀ। ਤੇਰਾ ਤਾਇਆ ਕਣਕ ਵੱਢਣ ਨੂੰ ਤੇ ਬਲਕਰਨਾ ਮਲਕਾਣਾ ਸੀ, ਉੱਠ ਗਏ ਉੱਥੇ ਉਹ ਮਚਾਕੀ।
ਹਾਂ। ਅੱਛਾ ਜੀ।
ਇਹ ਇਹ ਬੈਠੇ ਵੱਢੀ ਜਾਂਦੇ ਸੀ, ਮੈਂ ਤੇ ਬੂਟੇ ਨੇ ਤਰਲੇ ਮਾਰਨੇ ਫਿਰ ਮੈਥੋਂ ਸਾਰਾ ਦਿਨ ਬਹਿ ਕੇ ਕਣਕ ਨਹੀਂ ਵੱਢੀ।
ਹਾਂ।
ਨਰਮਾ ਪੱਟਣਾ ਹੁੰਦਾ, ਰੇਹ ਪਾਉਣੀ ਹੁੰਦੀ ਰੂੜੀ ਦੀ, ਸਾਰਾ ਦਿਨ ਟੋਕਰੇ ਭਰ ਕੇ ਜਿਵੇਂ ਮਰਜ਼ੀ ਆ ਜਾ ਜਾਈ ਨਾ, ਤੂੜੀ ਲਾਉਣੀ ਹੁੰਦੀ, ਕੁਛ ਲਾਉਣਾ ਹੁੰਦਾ ਵੀ ਮੈਥੋਂ ਨਾ ਸਾਰਾ ਦਿਨ ਬਹਿ ਕੇ ਕਣਕ ਨਹੀਂ ਵੱਢੀ ਦੀ ਸੀਗੀ।
ਹਾਂ। ਹਾਂ। ਅੱਛਾ ਜੀ।
ਇੱਕ ਇੱਕ ਮੈਥੋਂ ਨਰਮਾ ਨਹੀਂ ਚੁਗੀਦਾ ਸੀਗਾ। ਇਹ ਇਹ ਨਾ ਮਚੜਾ ਤੇ ਕੁੜੀਏ ਪੱਟਣਾ ਹੁੰਦਾ ਤਾਂ ਮੈਂ ਉਹਦੇ ਬਥੇਰਾ ਪੱਟਦਾ ਸੀ, ਪਰ ਚੁਗੀਦਾ ਸੀਗਾ। ਤੇ ਐਂ ਬਸ ਕਰਦਿਆਂ ਦੀ ਬਹੁਤ ਵਧੀਆ ਉਦੋਂ ਸ਼ੁਕਰ ਆ ਪ੍ਰਮਾਤਮਾ ਦਾ, ਸੱਚਾ ਪਾਤਸ਼ਾਹ ਵਾਹਿਗੁਰੂ, ਸ਼ੁਕਰ ਆ ਤੇਰਾ ਮਾਲਕਾ ਸੱਚਾ ਪਾਤਸ਼ਾਹ, ਬਹੁਤ ਵਧੀਆ ਜ਼ਿੰਦਗੀ ਹੈ ਸੱਚਾ ਪਾਤਸ਼ਾਹ ਦਿੱਤੀ ਤੇ ਬਹੁਤ ਜ਼ਿੰਦਗੀ 'ਚ ਦਿੱਤਾ।
ਹਾਂ।
ਜ਼ਿੰਦਗੀ ਹੈ ਨਾ ਜਿਹੜੀ ਲੰਬੇਰੀ ਵੀ ਬਹੁਤ ਹੁੰਦੀ ਹੈ ਤੇ ਛੋਟੀ ਵੀ ਬਹੁਤ ਹੁੰਦੀ ਆ।
ਹਾਂ।
ਜੇ ਨਿਗਾਹ ਮਾਰ ਕੇ ਨਾ ਜ਼ਿੰਦਗੀ ਦੇ ਵਿੱਚ ਬੰਦਾ ਬਹੁਤ ਬਹੁਤ ਕੁਛ ਵੇਂਹਦਾ ਕਰਦਾ, ਤੇ ਲੰਬੇਰੀ ਵੀ ਬਹੁਤ ਆ ਤੇ ਦੂਜਾ ਪੱਖ ਵੀ ਤੇ ਛੋਟੀ ਵੀ ਬਹੁਤ ਹੈ।
ਹਾਂ। ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੱਚਾ ਪਾਤਸ਼ਾਹ ਕਿਤੇ ਫੇਰ ਸੁਣਾਵਾਂਗੇ। ਧੰਨਿਆ ਵਾਹਿਗੁਰੂ।
ਠੀਕ ਹੈ।